ਹੋਰ ਬਈ ਮੁੰਡਿਓ, ਸਾਰੇ ਕਿਵੇਂ ਹੋ? ਠੀਕ ਠਾਕ? ਬੜੇ ਦਿਨ ਹੋ ਗਏ ਬਾਈ ਆਪਾਂ ਵੀਡੀਓ ਨਹੀਂ ਪਾਈ ਹੈਗੀ ਤੇ ਅੱਜ ਪਾਉਂਦੇ ਆ ਦੁਬਾਰੇ। ਤੇ ਫਾਰਮ ਦੇ ਚੱਲੀ ਜਾਂਦਾ ਆਪਣਾ ਟੀਪ ਦਾ ਕੰਮ ਤੇ ਸਾਰਾ ਟੂਟੀ ਵਗੈਰਾ ਦੀਆਂ ਫਿਟਿੰਗਾਂ ਵੀ ਆਪਾਂ ਕਰਤੀਆਂ। ਤੇ ਬੜੇ ਭਰਾ ਬਸ ਫੋਲੋ ਨਹੀਂ ਕਰਦੇ ਚੈਨਲ, ਸਬਸਕ੍ਰਾਈਬ ਨਹੀਂ ਕਰਦੇ ਚੈਨਲ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਸਾਰੇ ਵੀਰ ਤੇ ਆਪਾਂ ਵੀਡੀਓ ਪਾਉਂਦੇ ਰਹੀਏ ਟਾਈਮ ਟੂ ਟਾਈਮ ਤੇ ਸਾਰੀ ਅਪਡੇਟ ਕੱਲੀ ਕੱਲੀ ਤੁਹਾਨੂੰ ਫਾਰਮ ਦੀ ਦਿੰਦੇ ਰਹੀਏ। ਤੇ ਆਹ ਰਹਿ ਗਈ ਸਾਈਡ ਤੇ ਬਾਕੀ ਵਿੱਚੋਂ ਟੀਪ ਦਾ ਕੰਮ ਚੱਲੀ ਜਾਂਦਾ। ਤੇ ਛੱਤ ਦਾ ਤਕਰੀਬਨ ਨਿਬੜਨ ਵਾਲੀ ਆ, ਥੋੜਾ ਮੋਟਾ ਛੱਤ ਦਾ ਕੰਮ ਰਹਿ ਗਿਆ, ਨਿਬੜ ਜਾਣਾ ਛੱਤ ਦਾ ਕੰਮ ਵੀ। ਬਸ ਸੈਲਫ ਸਾਰੀ ਪੱਥ ਕੇ ਤਿਆਰ ਕਰ ਦਿੱਤੀ ਗਈ ਹੈ ਤੇ ਛੱਤ ਦਾ ਕੰਮ ਨਿਬੜਨ ਸਾਰ ਪਹਿਲਾਂ ਆਪਾਂ ਟੀਪ ਦਾ ਚਲਾਤਾ ਸੀ, ਕਿਉਂਕਿ ਉਹ ਜਿਹੜਾ ਸੈਲਫਾਂ ਦੀ ਆਪਾਂ ਪੱਥਣ ਕਰੀਆਂ ਥੋੜਾ ਜਿਹਾ ਲੇਟ ਹੋ ਗਏ ਸੀ, ਤਾਂ ਕਰਕੇ ਨਾਲ ਛੱਤ ਦਾ ਕੰਮ ਉਹ ਥੋੜਾ ਜਿਹਾ ਟੀਪ ਦਾ ਕੰਮ ਚਲਾਤਾ ਤਾਂ ਕਰਕੇ ਆਪਾਂ ਨਾਲ। ਦੇਖੋ ਜੀ, ਛੱਤ ਬਹੁਤ ਘੈਂਟ ਆ, ਸਿਰੇ ਹੀ ਲੱਗਿਆ ਪਿਆ ਕਹਿੰਦੇ ਵੀ ਯਾਰ ਇਹਨੂੰ ਉਰੋਂ ਤਾਂ ਕੋਈ ਟੀਪ ਟੂਪ ਕਰਨ ਦੀ ਲੋੜ ਨਹੀਂ, ਉੱਪਰੋਂ ਜ਼ਰੂਰ ਕਰਾ ਦਾਂਗੇ ਕਿਉਂਕਿ ਕਈ ਵਾਰਾਂ ਕਾਗਜ਼ ਵਗੈਰਾ ਪਾੜ ਜਾਂਦਾ। ਤੇ ਬਾਕੀ ਵਿੱਚ ਸਵਾਲ ਕਰਦੇ ਸੀ ਸਾਰੇ ਵੀਰ ਵੀ ਤੁਸੀਂ ਫਾਰਮ ਪਾਈ ਜਾਂਦੇ ਹੋ ਤੇ ਪਹਿਲਾਂ ਬਣਾ ਰੱਖਿਆ ਇੱਕ ਹੋਰ, ਵੀ ਕੋਈ ਲੋਨ ਵਗੈਰਾ ਲਿਆ ਜਾਂ ਨਹੀਂ ਲਿਆ। ਤੇ ਸੇ ਤੁਹਾਨੂੰ ਦੱਸ ਦਈਏ ਆਪਾਂ ਸਿੱਧੇ ਸਿੱਧੇ ਸਾਫ਼ ਸਾਫ਼ ਸ਼ਬਦਾਂ 'ਚ ਵੀ ਆਪਾਂ ਕੋਈ ਲੋਨ ਵਗੈਰਾ ਨਾ ਹੀ ਤਾਂ ਅਜੇ ਤੱਕ ਦੋਨੇ ਫਾਰਮਾਂ ਤੇ ਕੋਈ ਲੋਨ ਵਗੈਰਾ ਲਿਆ ਹੈਗਾ ਤੇ ਨਾ ਹੀ ਹਜੇ ਲੋਨ ਵਗੈਰਾ ਲੈਣ ਦਾ ਕੋਈ ਸੋਚਿਆ ਭਰਾ। ਯਾਰ ਲੋਨ ਵਾਲੇ ਚੱਕਰ 'ਚ ਚੱਲ ਪੈਣਾ ਯਾਰ, ਕਈ ਵਾਰਾਂ ਕਈ ਬੰਦੇ ਦੀ ਮਜਬੂਰੀ ਬਣ ਜਾਂਦੀ ਆ ਵੀ ਉਹ ਨਾ ਹੀ ਪਿਆ ਜਾਵੇ ਤਾਂ ਵਧੀਆ ਗੱਲ ਆ ਗਈ, ਕਿਉਂਕਿ ਯਾਰ ਕਮਾਈ ਆਪਦੀ ਤਕਰੀਬਨ ਬੈਂਕ 'ਚ ਹੀ ਜਾਈ ਜਾਂਦੀ ਆ। ਇੱਕ ਬੰਦਾ ਸਪੈਸ਼ਲ ਲਾ ਲਓ ਵੀ ਬੈਂਕ ਨੂੰ ਹੀ ਰੱਖਣਾ ਪੈਂਦਾ ਜੇ ਆਪਾਂ ਕਈ ਵਾਰਾਂ ਲੋਨ ਲੈ ਵੀ ਲੈਂਦੇ ਹਾਂ, ਪਰ ਕਈ ਵਾਰਾਂ ਯਾਰ ਕਿਸੇ ਜ਼ਿਮੀਂਦਾਰ ਕੋਲ ਨਹੀਂ ਹੁੰਦੇ ਪੈਸੇ ਲਾਉਣ ਨੂੰ ਤੇ ਲੈਣਾ ਵੀ ਜ਼ਰੂਰੀ ਆ ਉੱਥੇ, ਕੋਈ ਬਾਹਲਾ ਡਰਨ ਵਾਲੀ ਗੱਲ ਵੀ ਨਹੀਂ। ਤੇ ਸੋਚਿਆ ਤਾਂ ਹੈਗਾ ਜ਼ਰੂਰ ਵੀ ਆਪਾਂ ਜੇ ਸ਼ੈੱਡ ਹੋਰ ਤਿਆਰ ਕਰੀਏ ਇੱਕ ਰੱਬ ਦੀ ਕਿਰਪਾ ਨਾਲ, ਤਾਂ ਸਾਰਾ ਲੋਨ ਤੇ ਕਰੀਏ, ਕਿਉਂਕਿ ਕਿੰਨੀ ਕੁ ਇਨਵੈਸਟਮੈਂਟ ਕਰੀ ਜਾਵਾਂਗੇ ਆਪਾਂ ਆਪਦੇ ਕੋਲੋਂ। ਤੇ ਤਾਂ ਕਰਕੇ ਆਪਾਂ ਜਿਹੜਾ ਇਦੋਂ ਨੈਕਸਟ ਸ਼ੈੱਡ ਬਣਾਵਾਂਗੇ ਉਹ ਸਾਰਾ ਲੋਨ ਤੇ ਤਿਆਰ ਕਰਾਂਗੇ। ਉਹਦਾ ਵੀ ਤੁਹਾਨੂੰ ਸਾਰਾ ਪ੍ਰੋਸੈਸ ਦੱਸਾਂਗੇ ਇਕੱਲਾ ਇਕੱਲਾ ਵੀ ਕੀ ਬੈੱਡ ਆ, ਕੀ ਸਿਸਟਮ ਆ। ਤੇ ਇਹਨਾਂ ਦੋਨੇ ਸ਼ੈੱਡਾਂ ਤੇ ਆਪਾਂ ਕੋਈ ਵੀ ਲੋਨ ਵਗੈਰਾ ਨਹੀਂ ਲਿਆ ਭਰਾ। ਤੇ ਇੱਕ ਆਪਣਾ ਬਣੀ ਜਾਂਦਾ ਤੇ ਉਹ ਦੂਸਰਾ ਆਪਾਂ ਲਾ ਦਾਂਗੇ ਵੀਡੀਓ 'ਚ ਲਾਸਟ ਤੇ, ਜਿਹੜਾ ਦੂਸਰਾ ਬਣਾਇਆ ਸੀ ਆਪਾਂ ਪਹਿਲਾਂ। ਤੇ ਇਹ 'ਤੇ ਕੋਈ ਆਪਣਾ ਲੋਨ ਵਗੈਰਾ ਨਹੀਂ ਲਿਆ। ਤੇ 20 ਲੱਖ ਰੁਪਇਆ ਤਾਂ ਆਪਣਾ ਉਹ ਦੂਸਰੇ ਸ਼ੈੱਡ ਤੇ ਖਰਚਾ ਆ ਗਿਆ ਸੀ, ਉਹ ਵੀ ਸ਼ੈੱਡ ਆਪਣਾ ਏਸੀ ਹੈਗਾ ਤੇ ਉਹ ਬਾਂਸ ਤੇ ਛੱਤ ਉਹਦੀ। ਤੇ ਤਕਰੀਬਨ 25 ਲੱਖ, 23, 24, 25 ਲੱਖ ਰੁਪਇਆ ਇਹ 'ਤੇ ਖਰਚਾ ਆ ਜਾਣਾ। ਤੇ ਇਹ 'ਤੇ ਵੀ ਆਪਾਂ ਕੋਈ ਲੋਨ ਵਗੈਰਾ ਨਹੀਂ ਲਿਆ ਹੈਗਾ। ਤੇ ਸਾਰੀ ਇਨਵੈਸਟਮੈਂਟ ਕਰੀ ਆ ਜਿਹੜੀ ਇਹ ਆਪਾਂ ਆਪ ਕਰੀ ਆ। ਲੋਨ ਵਗੈਰਾ ਦੇ ਚੱਕਰਾਂ 'ਚ ਭਰਾ ਅਸੀਂ ਤਾਂ ਨਹੀਂ ਪਏ ਥੋੜਾ ਜਿਹਾ, ਫਾਇਦਾ ਤਾਂ ਹੈਗਾ ਚਲੋ, ਸਬਸਿਡੀ ਵੀ ਆਉਂਦੀ ਹੈਗੀ।
ਤੇ ਸਬਸਿਡੀ ਦੋ ਪ੍ਰਕਾਰ ਦੇ ਲੋਨ ਹੁੰਦੇ ਨੇ, ਉਹ ਤੁਹਾਨੂੰ ਸਾਰੇ ਵੀਡੀਓ 'ਚ ਦੱਸਾਂਗੇ ਆਪਾਂ ਵੀ ਕਿਹੜੇ ਕਿਹੜੇ ਹੁੰਦੇ ਨੇ, ਕਿਹੜੇ 'ਤੇ ਸਬਸਿਡੀ ਆਉਂਦੀ ਆ ਤੇ ਕਿਹੜੇ ਲੋਨ 'ਤੇ ਨਹੀਂ ਆਉਂਦੀ ਸਬਸਿਡੀ। ਤੇ ਆਪਾਂ ਲੋਨ ਬਸ ਤਾਂ ਕਰਕੇ ਨਹੀਂ ਲਿਆ ਕਿਉਂਕਿ ਆਪਾਂ ਨੂੰ ਥੋੜ੍ਹਾ ਬੈਂਕ ਦੇ ਚੱਕਰ ਜੇ ਲਾਉਣੇ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਆਪਦੀ ਕਮਾਈ ਯਾਰ ਬੈਂਕ 'ਚ ਹੀ ਜਾਈ ਜਾਣਾ, ਉਹ ਵੀ ਥੋੜ੍ਹਾ ਦੁੱਖ ਜਿਹਾ ਦਿੰਦੀ ਹੈ ਕਿਤੇ ਨਾ ਕਿਤੇ ਬੰਦੇ ਨੂੰ। ਪਰ ਯਾਰ ਕਿਸੇ 'ਚ ਕਈ ਵਾਰ ਨਹੀਂ ਹੁੰਦੀ ਗੁੰਜਾਇਸ਼, ਲੈਣਾ ਪੈਂਦਾ, ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਕਾਰ ਨੇ ਯਾਰ ਕੋਈ ਸੁਵਿਧਾ ਦਿੱਤੀ ਹੈ ਜੇ ਫਾਇਦਾ ਉਠਾਉਣ ਲਈ, ਉਹਦਾ ਉਠਾਉਣਾ ਵੀ ਚਾਹੀਦਾ ਕੋਈ ਫਾਇਦਾ। ਤੇ ਜੇ ਕਿਸੇ ਦਾ ਕੋਈ 4 ਰੁਪਏ ਲੋਨ ਦੇ ਲੈ ਕੇ ਜਦੋਂ ਕੰਮ ਚੱਲਦਾ ਗਾ ਤਾਂ ਚਲਾਉਣਾ ਬਹੁਤ ਜ਼ਰੂਰੀ ਹੈਗਾ। ਤੇ ਸਰਕਾਰ ਨਾਲੇ ਹੈਲਪ ਕਰ ਦਿੰਦੀ ਆ ਮਾੜੀ ਮੋਟੀ, ਚੱਲ ਇਹਨੇ ਨਾਲ ਬੰਦੇ ਦਾ ਯਾਰ ਕੰਮ ਚੱਲ ਜਾਂਦਾ। ਤਾਂ ਉੱਥੇ ਲੋਨ ਲੈਣ ਦਾ ਕੋਈ ਭਰਾ ਸਾਰੇ ਡਰ ਵੀ ਨਹੀਂ ਹੈਗਾ। ਤੇ ਆਪਾਂ ਤਾਂ ਬਸ ਤਾਂ ਕਰਕੇ ਨਹੀਂ ਲਿਆ ਲੋਨ ਵਗੈਰਾ ਵੀ ਯਾਰ ਹੈਗੇ ਸੀ ਚੱਲ 4 ਰੁਪਏ ਆਪਾਂ ਲਾ ਤੇ, ਤੇ ਆਪਾਂ ਨੂੰ ਵਧੀਆ ਲੱਗਿਆ ਕੰਮ, ਤੇ ਤਾਂ ਦੂਜੇ ਸ਼ੈੱਡ 'ਤੇ ਵੀ ਲਾ ਤੇ। ਤੇ ਟੀਪ ਵਗੈਰਾ ਸਾਰੀ ਆਪਣੀ ਹੋਈ ਜਾਂਦੀ ਆ, ਤੁਹਾਨੂੰ ਦੱਸ ਹੀ ਦਿੱਤਾ ਆਪਾਂ ਇਹ। ਤੇ ਹਾਂ, ਜੇ ਆਪਾਂ ਲੋਨ ਦੀ ਗੱਲ ਕਰੀਏ ਬਾਈ, ਲੋਨ ਇਹ ਦੋ ਪ੍ਰਕਾਰ ਦੇ ਹੁੰਦੇ ਆ ਪੋਲਟਰੀ 'ਤੇ। ਤੇ ਇੱਕ ਤਾਂ ਸਾਰਾ ਡਾਇਰੈਕਟਰ ਵਗੈਰਾ ਤੋਂ ਜਿਹੜਾ ਪਾਸ ਕਰਵਾ ਕੇ, ਜਿਹੜੇ ਤੋਂ ਲੱਗ ਜਾਣਾ ਤਕਰੀਬਨ 2 ਤੋਂ 4 ਮਹੀਨੇ ਲੱਗ ਜਾਂਦੇ ਜਿਹੜੇ 'ਚ। ਡਾਇਰੈਕਟਰ ਵਗੈਰਾ ਤੋਂ ਪਾਸ ਕਰਾ ਕੇ ਜਿਹੜਾ ਲੋਨ ਲਿਆ ਜਾਂਦਾ ਹੈਗਾ, ਉਹਤੇ ਸਬਸਿਡੀ ਦੇ ਚਾਂਸ ਹੈਗੇ ਆ ਵੀ ਉਹ ਤੋਂ 25% ਸਬਸਿਡੀ ਉਹਦੇ ਵਿੱਚ ਆ ਜਾਂਦੀ ਹੈਗੀ। ਤੇ 25% ਸਬਸਿਡੀ ਤਕਰੀਬਨ ਲਾ ਲਓ ਵੀ 10 ਲੱਖ ਚੋਂ 2.5 ਲੱਖ ਰੁਪਈਆ ਸਬਸਿਡੀ ਉਹ ਆ ਜਾਣੀ ਹੈ। ਉਹ ਆਪਾਂ ਨੂੰ ਇੱਦਾਂ ਨਹੀਂ ਹੈਗੀ ਵੀ ਸਾਲ ਬਾਅਦ ਹੀ ਆ ਗਈ, 3 ਸਾਲਾਂ ਦੇ ਅਰਾਊਂਡ ਆਉਣੀ ਹੈ। ਉਹ ਤਾਂ ਯਾਰ ਜੇ ਆਪਾਂ ਸਾਫ਼ ਸਾਫ਼ ਸ਼ਬਦਾਂ 'ਚ ਲਾਈਏ ਤਾਂ ਆਪਣੇ ਤੋਂ ਹੀ ਵਿਆਜ ਭਰਾ ਕੇ, ਆਪਣੇ ਵਿਆਜ 'ਚੋਂ ਹੀ ਕੱਟ ਕਟਾ ਕੇ ਸਬਸਿਡੀ ਦੇ ਦਿੰਦੇ ਆ ਬੈਂਕ। ਵੀ ਯਾਰ ਸਾਰਿਆਂ ਤੋਂ ਮੇਨ ਗੱਲ, ਜੇ ਕਰਵਾਉਣਾ ਵੀ ਆ ਲੋਨ ਤਾਂ ਕਰਕੇ ਵੀ ਸਰਕਾਰੀ ਬੈਂਕ ਤੋਂ ਹੀ ਕਰਾਓ ਸਾਰੇ ਭਰਾ, ਵੀ ਵਧੀਆ ਯਾਰ ਸਰਕਾਰੀ ਬੈਂਕ ਦਾ ਵੀ ਬੰਦੇ ਨੂੰ ਐਂ ਵੱਢ ਕੇ ਨਹੀਂ ਖਾਂਦੇ, ਜਾਂ HDFC ਵਗੈਰਾ ਜਾਂ ਹੋਰ ਬੈਂਕਾਂ ਹੋ ਗਈਆਂ ਕਈਆਂ ਦੇ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਵੀ ਯਾਰ ਬੰਦੇ ਨੂੰ ਤੰਗ ਬਹੁਤ ਕਰਦੀਆਂ ਨੇ ਕਿਤੇ ਨਾ ਕਿਤੇ। ਤਾਂ ਕਰਕੇ ਸਰਕਾਰੀ ਬੈਂਕ ਨਾਲ ਹੀ ਲੋਨ ਵਗੈਰਾ ਦਾ ਰੱਖੋ ਜੇ ਰੱਖਿਆ ਜਾਂਦਾ। ਤੇ ਇੱਕ ਦਿੰਦੀ ਆ ਬੈਂਕ ਜਿਹੜੀ ਇਹ ਡਾਇਰੈਕਟ ਲੋਨ, ਜਿਹੜਾ ਦਾ ਤਕਰੀਬਨ ਪ੍ਰੋਸੈਸ ਹੈਗਾ 15 ਤੋਂ 20 ਦਿਨਾਂ ਦਾ। ਉਹ ਡਾਇਰੈਕਟ ਲੋਨ ਦਿੰਦੀ ਆ ਬੈਂਕ ਆਪਾਂ ਨੂੰ ਪੋਲਟਰੀ ਲੋਨ, ਤੇ ਉਹ 'ਤੇ ਕੋਈ ਸਬਸਿਡੀ ਵਗੈਰਾ ਨਹੀਂ ਹੁੰਦੀ ਹੈਗੀ। ਬਾਕੀ ਜਿਹੜੀ ਲੋਨ ਦੀ ਪੇਮੈਂਟ ਆ, ਲੋਨ ਕੋਈ ਵੀ ਕਰਾ ਲਓ ਪੋਲਟਰੀ 'ਤੇ, ਤੇ ਇਹਦੀ ਜਿਹੜੀ ਕੋਈ ਵੀ ਪੇਮੈਂਟ ਆ ਉਹ ਆਪਣੇ ਡਾਇਰੈਕਟ ਅਕਾਊਂਟ 'ਚ ਨਹੀਂ ਆਉਣੀ ਤੇ ਥਰਡ ਪਾਰਟੀ ਦੇ ਖਾਤੇ 'ਚ ਜਾਂਦੀ ਆ, ਯਾਨੀ ਕਿ ਉਹ 'ਤੇ ਸਾਰਾ ਆਪਣਾ GST ਵਗੈਰਾ ਲਾ ਕੇ ਤਕਰੀਬਨ ਆਪਾਂ ਘਾਟੇ 'ਚ ਹੀ ਜਾਂਦੇ ਹਾਂ। ਕਿੱਥੇ ਤਾਂ ਆਪਾਂ ਨੂੰ ਚੀਜ਼ ਮਿਲਦੀ ਆ 60,000 'ਚ, ਕਿੱਥੇ ਉਹੀ 65,000 ਚੀਜ਼ ਮਿਲਦੀ ਆ। ਜਦੋਂ ਆਪਾਂ ਸਾਰਾ ਇੱਟਾਂ ਵਾਲੇ ਵਗੈਰਾ ਤੋਂ ਬਿੱਲ ਵਗੈਰਾ ਲਵਾਂਗੇ, ਉਹ ਸਭ ਚੀਜ਼ ਮਹਿੰਗੀ ਹੀ ਲੱਗੂਗੀ।
ਤੇ ਬਾਕੀ ਬਈ ਉਹ ਥਰਡ ਪਾਰਟੀ ਨੂੰ ਹੀ ਸਾਰੀ ਪੇਮੈਂਟ ਪੈਣੀ ਆ, ਚਾਹੇ ਡਾਇਰੈਕਟ ਲੋਨ ਕਰਾ ਲਓ, ਚਾਹੇ ਸਾਰਾ ਇਹ ਪਾਸ ਕਰਾ ਕੇ ਕਰਵਾ ਲਓ ਡਾਇਰੈਕਟਰ ਵਗੈਰਾ ਤੋਂ, ਪਰ ਵਿਆਜ ਬੂਜ ਇਹਦਾ ਦੋਨਾਂ ਦਾ ਸੇਮ ਹੀ ਆ। ਬਸ ਇੱਕ 'ਚ ਸਬਸਿਡੀ ਆਉਂਦੀ ਆ ਤੇ ਇੱਕ 'ਚ ਨਹੀਂ ਆਉਂਦੀ ਸਬਸਿਡੀ। ਇਹ ਦੋ ਕਾਰਨ ਨੇ, ਦੋ ਲੋਨ, ਦੋ ਤਰ੍ਹਾਂ ਦੇ ਲੋਨ ਨੇ ਤਾਂ ਕਰਕੇ। ਬਾਕੀ ਮੇਨ ਗੱਲ ਆ ਯਾਰ ਵੀ ਪ੍ਰਾਈਵੇਟ ਬੈਂਕ ਤੋਂ ਕਦੇ ਵੀ ਲੋਨ ਨਾ ਲਓ ਜੇ ਪੋਲਟਰੀ ਵਗੈਰਾ ਦਾ ਲੈਣਾ। ਸਰਕਾਰੀ ਬੈਂਕ ਦੇ ਕੰਮ ਥੋੜ੍ਹੇ ਲੇਟ ਤਾਂ ਹੁੰਦੇ ਨੇ, ਪਰ ਇਹਨਾਂ ਦੀ ਵਿਆਜ ਬੂਜ ਦੀ ਜਾਂ ਹੋਰ ਚੀਜ਼ਾਂ 'ਚ ਕੱਟ ਵਗੈਰਾ ਲਾਉਣ ਦੀ, ਉਹ ਚੀਜ਼ ਦੀ ਬੜੀ ਵਧੀਆ ਇਹਨਾਂ ਦੀ ਪ੍ਰੋਬਲਮ ਵੀ ਹੈ ਨਹੀਂ ਕੋਈ ਇਹਨਾਂ ਦੀ ਕੋਈ ਪ੍ਰੋਬਲਮ ਵੀ ਵਧੀਆ ਤਰੀਕੇ ਨਾਲ ਕੋਈ ਜ਼ਿਆਦਾ ਕੱਟ ਵਗੈਰਾ ਨਹੀਂ ਲਾਉਂਦੇ ਹੈਗੇ ਕਿਸੇ ਚੀਜ਼ 'ਚ। ਵਿਆਜ ਬੂਜ ਜਿਸ ਹਿਸਾਬ ਨਾਲ ਆਪਾਂ ਨੂੰ ਦੱਸਦੇ ਆ, ਉਸ ਹਿਸਾਬ ਨਾਲ ਹੀ ਪੈਂਦਾ। ਮਿਸਤਰੀ ਕਰੀ ਜਾਂਦਾ ਜੀ ਟੀਪ, ਥੋੜ੍ਹਾ ਰਹਿ ਗਿਆ। ਬਾਕੀ ਆਹ ਸੈਲਫਾਂ ਆਪਣੀਆਂ ਪੱਥੀਆਂ ਪਈਆਂ ਨੇ, ਇਹ ਚਾੜ੍ਹ ਦੇਣੀਆਂ ਨੇ ਇੱਕ ਦੋ ਦਿਨਾਂ 'ਚ। ਓਕੇ ਰਿਪੋਰਟ ਬਣਾ ਦੀ ਮਿਸਤਰੀ ਨੇ। ਮਿਸਤਰੀ ਦੇਖ ਕੇ ਆਇਆ, ਪਾਲ ਸਮਾਉਂਦਾ ਪਿਆ ਹੈ ਮਿਸਤਰੀ? ਪਾਲ ਸਮਾਉਂਦਾ ਪਿਆ ਦੇਖ ਕੇ ਆਇਆ। ਤਾਂ ਕਰਕੇ ਕੰਮ ਬੰਦ ਸੀ ਇੱਕ ਦੋ ਦਿਨ ਜੀ। ਬਾਕੀ ਭਰਾ ਆਪਾਂ ਸਾਰੀ ਵੀਡੀਓ ਸਾਰੀ ਪਾਈ ਜਾਂਦੇ ਹਾਂ। ਬਾਕੀ ਜੇ ਆਪਾਂ ਲੋਨ ਤੇ ਸ਼ੈੱਡ ਤਿਆਰ ਵੀ ਕਰਦੇ ਹਾਂ ਤਾਂ ਕੱਲੀ ਕੱਲੀ ਅਪਡੇਟ ਜਿਵੇਂ ਪਹਿਲਾਂ ਆਪਾਂ ਤੁਹਾਨੂੰ ਸਾਰੀ ਦਿੱਤੀ ਆ, ਕੱਲੀ ਕੱਲੀ ਟਾਈਮ ਟੂ ਟਾਈਮ ਅਪਡੇਟ ਦਿੰਦੇ ਰਹਾਂਗੇ ਤੇ ਸਾਡੇ ਨਾਲ ਜੁੜੇ ਰਹੋ। ਬਾਕੀ ਆਪਾਂ ਦੂਸਰਾ ਸ਼ੈੱਡ ਵੀ ਦਿਖਾਵਾਂਗੇ ਵੀ ਉਹ 'ਤੇ ਵੀ ਕੋਈ ਲੋਨ ਵਗੈਰਾ ਨਹੀਂ ਲਿਆ ਆਪਾਂ ਨੇ। ਯਾਰ ਸੈਲਫਾਂ ਵਗੈਰਾ ਦਾ ਸਾਰਾ ਸਿਰੇ ਹੀ ਲੱਗਿਆ ਪਿਆ ਹੈਗਾ ਤੇ ਬੀਮ ਵਗੈਰਾ ਸਾਰਾ ਬਣ ਗਿਆ, ਵਿੱਚੋਂ ਟੀਪ ਟੂਪ ਕਰਕੇ ਓਕੇ ਰਿਪੋਰਟ ਬਣਾਤੀ ਗੱਲ ਮਿਸਤਰੀਆਂ ਨੇ ਜਮਾਂ। ਟੀਪ ਟੂਪ ਦਾ ਵੀ ਆਪਣਾ ਸਾਰਾ ਵਿੱਚ ਹੀ ਠੇਕਾ ਸੀ ਬਾਈ ਮਿਸਤਰੀ, ਤਾਂ ਕਰਕੇ ਟਾਈਮ ਟੂ ਟਾਈਮ ਕੰਮ ਨਿਬੇੜੀ ਜਾਂਦਾ। ਤੇ ਪ੍ਰੋਸੈਸ ਵਿੱਚ ਵੀਰ ਕਹਿੰਦੇ ਵੀ ਹੌਲੀ ਕਿਉਂ ਚੱਲ ਰਿਹਾ? ਹੌਲੀ ਭਰਾ ਤਾਂ ਕਰਕੇ ਚੱਲ ਰਿਹਾ ਵੀ ਕਣਕਾਂ ਦੀ ਵਾਢੀ ਕਰਕੇ ਆਪਾਂ ਨੂੰ ਇਹ ਕਨੈਕਸ਼ਨ ਕਣਕਾਂ ਦੀ ਵਾਢੀ ਤੋਂ ਬਾਅਦ ਮਿਲਣਾ ਹੈ ਫਾਰਮ ਦਾ ਕਨੈਕਸ਼ਨ, ਤੇ ਫਾਈਲ ਵਗੈਰਾ ਸਾਰੀ ਆਪਾਂ ਭਰ ਰੱਖੀ ਆ, ਤਾਂ ਕਰਕੇ ਆਪਾਂ ਇਹਦਾ ਹੌਲੀ ਹੌਲੀ ਕੰਮ ਕਰੀ ਜਾਂਦੇ ਹਾਂ, ਕਿਉਂਕਿ ਕਾਹਲ ਨਾਲ ਜੇ ਆਪਾਂ ਹੁਣ ਵੀ ਇਹਨੂੰ ਤਿਆਰ ਕਰਕੇ ਧਰ ਦਾਂਗੇ ਤੇ ਲਾਈਟ ਤੋਂ ਬਗੈਰ ਦਾ ਕੋਈ ਕੰਮ ਯਾਨੀ ਕਿ ਚੱਲਦਾ ਹੀ ਨਹੀਂ, ਤਾਂ ਕਰਕੇ ਆਪਾਂ ਇਹਨੂੰ ਆਰਾਮ ਨਾਲ ਤਿਆਰ ਕਰ ਰਹੇ ਹਾਂ। ਆ ਗਿਆ ਜੀ ਆਹ ਸ਼ੈੱਡ ਦਾ ਮਾਲਕ, ਨਾਮ ਦਲਵੀਰ ਸਿੰਘ ਵੀਰੂ।
ਦਲਵੀਰ ਸਿੰਘ।
ਫੋਲੋ ਨਹੀਂ ਕਰਦੇ ਵੀ ਆਪਾਂ ਲੋਕ।
ਇਹੀ ਨੇ ਲੋਕ, ਦੁਨੀਆਦਾਰੀ ਹੈ ਤਾਂ।
ਬਾਈ ਆ ਦੁਨੀਆਦਾਰੀ ਹੈ ਜੀ, ਤਾਂ ਨਹੀਂ ਫੋਲੋ ਕਰਦੇ ਆਪਾਂ ਨੂੰ। ਫੋਲੋ ਹੈ।
ਕਿਸਾਨ ਨੂੰ ਇਹਤੇ ਫਾਹਾ ਲੈਣਾ ਪਊ।
ਕੁੰਡੀ ਕਿਸਾਨ ਨੇ ਫਾਹਾ ਲੈਣ ਖਾਤਰ ਲਾਈ ਆ?
ਫੋਲੋ ਕਰਦੇ ਨਹੀਂ, ਫਿਰ ਫਾਹਾ ਲੈਣਾ ਪਊ ਇਹਤੇ।
ਨਾ ਜੀ, ਫਾਹਾ ਨਹੀਂ ਲਾਉਣਾ, ਅੱਜ ਤਾਂ ਆਪਾਂ 25 ਲੱਖ ਲਾਇਆ, ਉਹ ਪੂਰਾ ਵੀ ਕਰਨਾ। ਲੈ, ਮੁੰਡਾ ਸਟੰਟ ਮੈਨ। ਸਾਈਡ ਪੋਜ ਪਾ ਦੀ ਅੱਜ।
ਤੇ ਇਹ ਆ ਗਿਆ ਭਰਾ ਆਪਣਾ ਦੂਜਾ ਸ਼ੈੱਡ, ਜਿਹਨੂੰ ਚੱਲਦੇ ਨੂੰ ਤਕਰੀਬਨ 7, 6-7 ਕੁ ਮਹੀਨੇ ਹੋਏ ਆਗੇ। ਵੀ ਸਾਲ ਆਪਣਾ ਇਹ ਜੂਨ ਅਗਸਤ ਚ ਹੋਣਾ, ਜੁਲਾਈ ਅਗਸਤ, ਅਗਸਤ ਤੋਂ ਵੀ ਉੱਪਰ ਉੱਪਰ ਇਹ 'ਚ ਅਗਲੇ ਮਹੀਨੇ ਸ਼ਾਇਦ ਬੱਚਾ ਪਾਇਆ ਸੀ, ਸਾਲ ਹੋ ਜਾਣਾ। ਇਹ ਵੀ ਸਾਰਾ ਆਪਾਂ ਆਪਦੇ ਬਜਟ ਤੇ ਤਿਆਰ ਕੀਤਾ ਸੀਗਾ, ਇਹਦੇ ਤੇ ਵੀ ਕੋਈ ਲੋਨ ਵਗੈਰਾ ਨਹੀਂ ਲਿਆ ਆਪਾਂ। ਤੇ ਹਜੇ ਸ਼ੈੱਡ ਤੁਹਾਨੂੰ ਪਤਾ ਹੀ ਹੈ ਵੀ ਖਾਲੀ ਪਿਆ ਹੈਗਾ ਤੇ ਬੱਚਾ ਨਹੀਂ ਪਿਆ। ਯਾਰ ਉਹ ਬਰਡ ਫਲੂ ਜਿਹਾ ਚ ਕਹਿੰਦੇ ਆ ਵੀ ਚੱਲੀ ਜਾਂਦਾ, ਤਾਂ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ ਬੱਚੇ 'ਚ, ਵੀ ਬੱਚਾ ਕੰਪਨੀ ਨਹੀਂ ਦੇ ਰਹੀ। ਚੱਲ ਹੌਲੀ ਹੌਲੀ ਪਾ ਦਾਂਗੇ। ਤੇ ਇਹ ਵੀ ਸਾਰਾ ਆਪਣਾ ਏਸੀ ਹੈ ਸ਼ੈੱਡ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਹਿਲਾਂ ਵੀ ਵੀਡੀਓ ਤੁਸੀਂ ਦੇਖਦੇ ਹੀ ਰਹਿੰਦੇ ਹੋ ਇਹਦੀਆਂ। ਤੇ ਇਹ ਵੀ ਕੰਮ ਓਕੇ ਰਿਪੋਰਟ ਹੀ ਤਿਆਰ ਕੀਤਾ ਹੋਇਆ ਹੈਗਾ। ਬਾਕੀ ਯਾਰ ਬਾਈ ਆਪਾਂ ਉਦੋਂ ਕੋਈ ਨਾ ਤਾਂ ਕੋਈ ਸੋਚਿਆ ਸੀਗਾ, ਬਾਹਰ ਜਾਣ ਦੀ ਸਲਾਹ ਸੀ, ਤਾਂ ਬਾਹਰ ਜਾਣ ਵਾਲੇ ਪੈਸੇ ਆਪਾਂ ਇਹ ਕੰਮਾਂ ਤੇ ਠੋਕਤੇ, ਤਾਂ ਕਰਕੇ ਆਪਣਾ ਢਾਂਚਾ ਲੋਟ ਆ ਗਿਆ, ਤਾਂ ਕੋਈ ਲੋਨ ਵਗੈਰਾ ਲੈਣ ਦੀ ਲੋੜ ਨਹੀਂ ਪਈ ਹੈਗੀ। ਤੇ ਅਦਰਵਾਈਜ਼ ਜੇ ਕੋਈ ਆਪਾਂ ਤੀਸਰਾ ਸ਼ੈੱਡ ਤਿਆਰ ਕਰਦੇ ਹਾਂ ਤਾਂ ਆਪਾਂ ਲੋਨ ਜ਼ਰੂਰ ਲਵਾਂਗੇ, ਤੁਹਾਨੂੰ ਸਾਰਾ ਕੁਝ ਦੱਸ ਕੇ। ਬਸ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਵੀ ਕੀ ਹਿਸਾਬ ਕਿਤਾਬ ਆ ਲੋਨ ਦਾ, ਕੀ ਬੈੱਡ ਹੈਗਾ, ਸਾਰੀ ਡਿਟੇਲ 'ਚ ਦੱਸ ਕੇ ਵੀਡੀਓ ਪਾ ਕੇ ਫੇਰ ਕੰਮ ਸਟਾਰਟ ਕਰਾਂਗੇ ਵੀ ਆਪਾਂ ਇਹ ਸ਼ੈੱਡ ਲੋਨ ਤੇ ਤਿਆਰ ਕਰ ਰਹੇ ਹਾਂ ਜਾਂ ਕਿਵੇਂ ਤਿਆਰ ਕਰ ਰਹੇ ਹਾਂ। ਤੇ ਬਸ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਭਰਾ, ਇੰਨੀ ਕੁ ਬੇਨਤੀ ਆ ਬਸ। ਬਾਕੀ ਸਾਰਾ ਓਕੇ ਆ ਰਿਪੋਰਟ ਕੰਮ, ਬਸ ਬੱਚਾ ਪਏ ਜਲਦੀ ਤੋਂ ਜਲਦੀ। ਹੁਣ ਤਾਂ ਯਾਰ ਵਿਹਲੇ ਫਾਰਮ ਤੇ ਆਉਣ ਨੂੰ ਵੀ ਨਹੀਂ ਜੀ ਕਰਦਾ ਹੈਗਾ। ਤੇ ਯਾਰ ਅਗਰ ਬੱਚਾ ਹੋਵੇ ਤਾਂ ਬੰਦੇ ਦਾ ਮਨ ਲੱਗਿਆ ਰਹਿੰਦਾ ਤੇ ਕੰਮ ਹੁੰਦਾ, ਤਾਂ ਕਰਕੇ ਗੇੜਾ ਵੱਜ ਹੀ ਜਾਂਦਾ। ਬਾਕੀ ਠੀਕ ਆ ਭਰਾ, ਬਾਕੀ ਦੀ ਵੀਡੀਓ ਪਾਵਾਂਗੇ ਆਪਾਂ ਕੱਲ੍ਹ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਐਂਡ ਸਾਰੇ ਭਰਾ ਇਹ ਦੱਸ ਦਿਓ ਵੀ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਹੈ, ਤਾਂ ਉਸ ਤਰ੍ਹਾਂ ਦੀ ਆਪਾਂ ਕੋਈ ਵੀਡੀਓ ਪਾ ਦਾਂਗੇ। ਜਿਵੇਂ ਵਿੱਚ ਭਰਾਵਾਂ ਦਾ ਸਵਾਲ ਸੀਗਾ ਵੀ ਕੋਈ ਲੋਨ ਵਗੈਰਾ ਲਿਆ ਤੁਸੀਂ।